ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ, ਅੱਜ ਛੱਡਣੀ ਐ ਇਸ ਦੀ ਮਸਾਜ ਕਰਕੇ, ਸੱਸ ਪੁੱਛਣੀ ਕਿਵੇਂ ਮਸਾਜ ਕਰਕੇ। ਬਾਰੀ ਬਰਸੀ
ਪਰਤਾਲੀ ਜੇ ਸੀਗਾ ਜੀ।
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ ਨੀ? ਗਿੱਟੀ ਦੇ ਰੋਟੀ ਗੁੰਦੀ ਜਾਂਦੀ ਨੀ, ਗਿੱਟੀ ਦੇ ਰੋਟੀ ਗੁੰਦੀ ਜਾਂਦੀ ਨੀ। ਨੀ ਜਿਹੜੀ ਆਪਣੇ ਪਿੰਡਾਂ ਵਾਲੀ ਤਾਰੋ ਨੀ ਹੈਗੀ ਤਾਰੋ, ਉਹ ਆਪਦੀ ਕੁੜੀ ਨੂੰ ਆਪਦੇ ਨਾਲ ਬਾਜ਼ਾਰ ਲੈ ਕੇ ਗਈ। ਉਹਦੀ ਕੁੜੀ ਉੱਥੇ ਜਾ ਕੇ ਕਹਿੰਦੀ, ਮੈਂ ਲੱਡੂ ਖਾਣਾ। ਤਾਰੋ ਕਹਿੰਦੀ, ਤੂੰ ਰਸਗੁੱਲਾ ਖਾ ਲੈ, ਗੁਲਾਬ ਜਾਮਣ ਖਾ ਲੈ, ਬਰਫੀ ਖਾ ਲੈ। ਤਾਰੋ ਦੀ ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ। ਤਾਰੋ ਨੇ ਬਹੁਤ ਲੱਡੂ ਆਪਦੀ ਕੁੜੀ ਨੂੰ ਖਵਾਇਆ। ਭਾਈ ਵੀ ਬੜਾ ਖੱਤਰਾ ਸੀ, ਭਾਈ ਨੇ ਦੇਖ ਲਿਆ, ਨਾਲੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।
ਤੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਸੀ। ਅਸੀਂ ਚਾਹੁੰਦੇ ਹਾਂ ਹਰ ਸਾਲ ਐਵੇਂ ਹੀ ਮਨਾਇਆ ਜਾਵੇ ਤੀਆਂ ਦਾ ਫੰਕਸ਼ਨ ਤੇ ਸਾਰੇ ਐਮਸੀਆਂ ਦਾ ਬਹੁਤ ਬਹੁਤ ਧੰਨਵਾਦ, ਉਹ ਆਏ ਇੱਥੇ, ਬਹੁਤ ਵਧੀਆ ਮਨਾਇਆ ਗਿਆ। Thank you.
ਹਾਂਜੀ, ਸਾਨੂੰ ਪੰਜਾਬੀ ਸੱਭਿਆਚਾਰ ਬਹੁਤ ਵਧੀਆ ਲੱਗਿਆ ਜੀ, ਬਹੁਤ ਇੰਜੋਏ ਕੀਤਾ ਜੀ, ਬਹੁਤ ਨੱਚੇ ਨੱਚੇ ਕੁੱਦੇ ਜੀ। ਬਹੁਤ ਧੰਨਵਾਦ ਜੀ। ਹਾਂਜੀ, ਸਾਰਿਆਂ ਨੇ ਜਿਹੜਾ ਪ੍ਰੋਗਰਾਮ ਰਲ ਕੇ ਕੀਤਾ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਇੰਜੋਏ ਕੀਤਾ, ਬਹੁਤ ਮਜ਼ਾ ਆਇਆ।
ਸਾਉਣ ਦਾ ਮਹੀਨਾ ਬਹੁਤ ਹੀ ਪਿਆਰਾ ਮਹੀਨਾ ਮੰਨਿਆ ਜਾਂਦਾ ਹੈ, ਕਿਉਂਕਿ ਇਸ ਮਹੀਨੇ ਇੱਕ ਨਵੀਂ ਦੁਲਹਨ ਨੂੰ ਆਪਣੇ ਪੇਕੇ ਪਿੰਡ ਆਉਣ ਦਾ ਇੱਕ ਸੁਨਹਿਰੀ ਮੌਕਾ ਮਿਲਦਾ ਹੈ। ਉਹ ਤੀਆਂ ਦੇ ਤਿਉਹਾਰ ਤੇ ਆ ਕੇ ਆਪਣੇ ਸਹੇਲੀਆਂ, ਭਾਬੀਆਂ, ਭੈਣਾਂ ਨੂੰ ਮਿਲਦੀ ਹੈ ਅਤੇ ਇਸ ਕਰਕੇ ਤੀਆਂ ਬਹੁਤ ਹੀ ਬਹੁਤ ਹੀ ਉਤਸ਼ਾਹ ਨਾਲ ਮਨਾਈਆਂ ਜਾਣੀਆਂ ਚਾਹੀਦੀਆਂ ਨੇ। ਜਿੱਦਾਂ ਕਿ ਇਸ ਵਾਰ ਬੁਢਲਾਡਾ ਸ਼ਹਿਰ ਦੇ ਵਿੱਚ ਸਾਰੇ ਐਮਸੀ ਦੇ ਦੁਆਰਾ ਤੀਆਂ ਦਾ ਤਿਉਹਾਰ ਮਨਾਇਆ ਗਿਆ। ਅਸੀਂ ਸਾਰੇ ਐਮਸੀਆਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਇਹਦਾ ਠੀਕ ਹੈ।
ਮੇਰਾ ਵੀਰ।
ਕਲੈਰੀ ਮੋਰ ਤੇਰੇ ਤੇ ਆਸ਼ਿਕ ਹੋ ਗਿਆ ਨੀ, ਮੇਰਾ ਵੀਰ ਕਲੈਰੀ ਮੋਰ।
25 ਰੁਪਈਆਂ ਦੀਆਂ ਚੂੜੀਆਂ ਚੜਾਉਂਦੀਆਂ, 25 ਰੁਪਈਆਂ ਦੀਆਂ ਚੂੜੀਆਂ ਚੜਾਉਂਦੀਆਂ, ਪਿਛਲੀ ਚੂੜੀ ਚੁਭਦੀ ਐ, ਬੀਬੀ ਨਣਦੇ ਤੇਰੀ ਪੁੱਗਦੀ ਐ, ਬੀਬੀ ਨਣਦੇ ਤੇਰੀ।
ਨਣਦ ਭਰਜਾਈ ਨੱਚੀਏ, ਆ ਨੀ ਸੁਨੱਖੀਏ,
ਨਣਦ ਭਰਜਾਈ ਨੱਚੀਏ, ਆ ਨੀ ਸੁਨੱਖੀਏ, ਦਰਾਣੀ ਜਠਾਣੀ ਨੱਚੀਏ, ਆ ਨੀ ਸੁਨੱਖੀਏ,
ਰਾਣੀ ਜਠਾਣੀ
ਭੈਣਾਂ ਨੱਚੀਏ, ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ।
ਰੇਲਾਂ ਵਾਲਿਓ ਰੇਲਾਂ ਚੂੜੇ ਨੇ, ਵੇ ਹੌਲੀ ਤੁਰ ਮੁੰਡਿਆ ਮੇਰੇ ਸੈਂਡਲ ਪੀੜੇ ਨੇ, ਵੇ ਹੌਲੀ ਤੁਰ ਮੁੰਡਿਆ ਮੇਰੇ ਸੈਂਡਲ ਪੀੜੇ ਨੇ, ਵੇ ਹੌਲੀ ਤੁਰ ਮੁੰਡਿਆ ਮੇਰੇ।
ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜਾਨੋ, ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜਾਨੋ, ਸੋਡਾ ਬਾਪੂ ਸਾਈਕਲ ਸੀ ਵੇ ਜਾਨੋ। ਜਦੋਂ ਜਵਾਨੀ ਚੱਲੀ ਸੀ ਨੀ ਕੁੜੀਓ, ਜਦੋਂ ਜਵਾਨੀ ਚੱਲੀ ਸੀ ਨੀ ਕੁੜੀਓ, ਸੋਡਾ ਬਾਪੂ ਸਾਈਕਲ ਮੈਂ ਟੱਲੀ ਸੀ ਨੀ ਕੁੜੀਓ, ਸੋਡਾ ਬਾਪੂ ਸਾਈਕਲ ਮੈਂ ਟੱਲੀ ਸੀ ਨੀ ਕੁੜੀਓ। ਹੁਣ ਤਾਂ ਜਵਾਨੀ ਮੁੱਕ ਗਈ ਨੀ ਕੁੜੀਓ, ਸੋਡਾ ਬਾਪੂ ਬੁੱਢਾ, ਮੈਂ ਵੀ ਸੁੱਕ ਗਈ ਨੀ ਕੁੜੀਓ, ਸੋਡਾ ਬਾਪੂ ਬੁੱਢਾ।
ਅਰਬੀ ਵਿਕਣੀ ਆਈ ਵੀਰ ਨਾ, ਅਰਬੀ ਵਿਕਣੀ ਆਈ ਵੀਰ ਨਾ, ਫੇਰ ਲੈ ਦੇ ਮੈਨੂੰ ਬਈ ਛਾਵੇਂ ਬਹਿ ਕੇ ਚੀਰਨ ਲੱਗੀ, ਛਾਵੇਂ ਬਹਿ ਕੇ ਚੀਰਨ ਲੱਗੀ, ਯਾਦ ਕਰੂਗੀ ਤੈਨੂੰ ਚੁੰਨੀ ਜਾਲੀ ਦੀ, ਦੇ ਵੀਰ ਨਾ ਮੈਨੂੰ ਚੁੰਨੀ ਜਾਲੀ ਦੀ, ਦੇ ਵੀਰ ਨਾ ਮੈਨੂੰ।
ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ, ਬੇਲੀਆ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਵੇ।
ਸੂਟ ਦੋ ਜਣੇ।
ਦੋ ਜਾਣੇ ਵੇ ਕੋਈ ਰਾਜਾ ਤੇ ਵਜ਼ੀਰ ਮਾਹੀਆ, ਬੇਲੀਆ ਵੇ ਕੋਈ ਰਾਜਾ ਤੇ ਵਜ਼ੀਰ। ਝੂਟ ਝੁਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ, ਬੇਲੀਆ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ। ਕੋਠੇ ਉੱਤੇ ਕੋਠੜੀ ਵੇ ਕੋਈ ਹੇਠਾਂ ਤਪੇ ਤਨੂਰ ਮਾਹੀਆ, ਬੇਲੀਆ ਵੇ ਕੋਈ ਹੇਠਾਂ ਤਪੇ ਤਨੂਰ। ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਭਰ ਭਰ ਲਾਵਾਂ ਪੂਰੀਆਂ, ਬੇਲੀਆ ਵੇ ਕੋਈ ਭਰ ਭਰ ਲਾਵਾਂ ਪੂਰੀਆਂ। ਸੱਸੀ ਦੇ ਜਾਏ ਖਾ ਗਏ ਵੇ ਕੋਈ ਅੰਮਾ ਦੇ ਜਾਏ ਦੂਰ ਮਾਹੀਆ, ਬੇਲੀਆ ਵੇ ਕੋਈ ਅੰਮਾ ਦੇ ਜਾਏ ਦੂਰ। ਕੱਚੀਆਂ ਪੀਲੀਆਂ ਖਾ ਗਏ ਵੇ ਕੋਈ ਪੈਣ ਕਲੇਜੇ ਸੂਲ ਮਾਹੀਆ, ਬੇਲੀਆ ਵੇ ਕੋਈ ਪੈਣ ਕਲੇਜੇ ਸੂਲ।
ਉੱਚੀਆਂ ਲੰਮੀਆਂ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ, ਬੇਲੀਆ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਓਏ। ਝੂਟ ਝੁਟੇਂਦੇ ਦੋ ਜਾਣੇ ਵੇ ਕੋਈ ਰਾਜਾ ਤੇ ਵਜ਼ੀਰ ਮਾਹੀਆ, ਬੇਲੀਆ ਆਵੇ ਕੋਈ ਰਾਜਾ ਤੇ ਵਜ਼ੀਰ ਓਏ। ਝੂਟ ਝੁਟੇਂਦੇ ਡਿੱਗ ਪਏ, ਕੋਈ ਹੋ ਗਏ ਚਕਨਾ ਚੂਰ ਮਾਹੀਆ ਵੇ, ਆਵੇ ਕੋਈ ਹੋ ਗਏ ਚਕਨਾ ਚੂਰ ਓਏ।
Hello, hello, hello.
ਸੱਸਾ ਤੇਰੀ
ਅਗਨੋਂ ਬੜੇ ਰੰਗ ਲੱਗੇ ਹੱਸ ਲੈ ਨੀ ਕੁੜੀਓ, ਖੇਡ ਲੈ ਨੀ ਕੁੜੀਓ, ਖੇਡ ਲੈ ਨੀ ਕੁੜੀਓ, ਹੱਸ ਲਾ ਖੇਡਣਾ ਰਹਿ ਜਾਊਗਾ, ਕੋਈ ਬੂਝੜੀ ਜਾ ਜੱਟ ਲੈ ਜਾਊਗਾ, ਕੋਈ ਬੂਝੜੀ ਜਾ ਜੱਟ ਲੈ ਜਾਊਗਾ।
ਮਰ ਜੇ ਮੇਰੇ ਵੀਰ ਨੂੰ ਸੁੱਕੀ ਠੰਡ ਪਾਈ। ਸੱਸ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ, ਸੱਸ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ।
ਮੇਰੇ ਵੇ ਕੱਟਣ ਨੂੰ ਚਰਖਾ ਲਿਆਇਓ, ਮੇਰੇ ਵੇ ਕੱਟਣ ਨੂੰ ਚਰਖਾ ਲਿਆਇਓ, ਮੇਰੇ ਵੇ ਕੱਟਣ ਨੂੰ ਚਰਖਾ ਲਿਆਇਓ, ਮੇਰੇ ਵੇ ਕੱਟਣ
ਵਿੱਚ ਸੋਨੇ ਦੀਆਂ ਵਾਲੀਆਂ, ਰੇਸ਼ਮੀ ਡੱਬੀ ਦੇ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ।
ਹਾਂਜੀ।
ਹਾਂਜੀ, ਅੱਜ ਤੀਆਂ ਦਾ ਪ੍ਰੋਗਰਾਮ ਕਰਾਇਆ ਗਿਆ, ਉਸ ਬਾਰੇ।
ਇਸ ਤੋਂ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਬਿਰਧ ਆਸ਼ਰਮ 15 ਤੇ 17 ਤੇ 7 ਵਾਰਡ ਦੇ ਇੱਧਰਲੇ ਪਾਸੇ ਕੋਈ ਪ੍ਰੋਗਰਾਮ ਤੀਆਂ ਦਾ ਅੱਜ ਤੱਕ ਨਹੀਂ ਹੋਇਆ। ਮੰਡੀ ਵਾਲੇ ਪਾਸੇ ਬਹੁਤ, ਅਸੀਂ ਪਹਿਲਾਂ ਵੀ ਮੈਂ ਉੱਧਰਲੇ ਪਾਸੇ ਰਾਮਲੀਲਾ ਗਰਾਊਂਡ 'ਚ ਕਰਾਉਂਦੀ ਹੁੰਦੀ ਸੀ। ਇਸ ਵਾਰ ਅਸੀਂ ਸੋਚਿਆ ਵੀ ਇੱਧਰਲੇ ਏਰੀਏ ਨੂੰ ਵੀ ਇੰਜੋਏ ਕਰਵਾਇਆ ਜਾਵੇ, ਇੱਧਰਲੀਆਂ ਬੱਚੀਆਂ ਤੇ ਔਰਤਾਂ ਨੂੰ ਵੀ ਪਤਾ ਲੱਗੇ ਵੀ ਸੱਭਿਆਚਾਰ ਪ੍ਰੋਗਰਾਮ ਕਿਵੇਂ ਹੋਣੇ ਚਾਹੀਦੇ ਨੇ, ਤਾਂ ਕਿ ਛੋਟੀਆਂ, ਇਹ ਇਸ ਕਰਕੇ ਬਿਰਧ ਆਸ਼ਰਮ 'ਚ ਕਰਾਇਆ ਵੀ ਖੁੱਲ੍ਹਾ ਵਾਤਾਵਰਨ, ਸਾਡੀਆਂ ਬੱਚੀਆਂ ਇੱਥੇ ਆਉਣ, ਉਹਨਾਂ ਨੂੰ ਪਤਾ ਲੱਗੇ ਸੱਭਿਆਚਾਰਕ ਬਾਰੇ। ਤੇ ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਦਰਪਣ ਸਲੂਨ ਦੇ ਵਿੱਚੋਂ ਮੈਡਮ ਬੁਲਾਏ ਹੋਏ ਨੇ ਤੇ ਇਹਨਾਂ ਦਾ ਅਸੀਂ ਉਰੇ ਨਿੱਘਾ ਸਵਾਗਤ ਕਰਦੇ ਹਾਂ ਤੇ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਉਰੇ ਪਹੁੰਚੇ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਦਰਪਣ ਸਲੂਨ ਆ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਸਾਡਾ ਸੱਭਿਆਚਾਰ ਦੇ ਨਾਲ ਇਦਾਂ ਹੀ ਜੁੜਿਆ ਰਹਿਣ। ਤੇ ਸਾਰੀਆਂ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਔਰਤਾਂ ਨੇ, ਉਹ ਵੱਧ ਤੋਂ ਵੱਧ ਆਪਣੀਆਂ ਬੱਚੀਆਂ ਨੂੰ ਸੱਭਿਆਚਾਰ ਦੇ ਨਾਲ ਜੋੜਨ ਤੇ ਇੰਜੋਏ ਕਰਨ। ਹਾਂਜੀ, ਜਿਹੜਾ ਅਸੀਂ ਅੱਜ ਇੱਥੇ ਪ੍ਰੋਗਰਾਮ ਮਨਾ ਰਹੇ ਹਾਂ ਬਿਰਧ ਆਸ਼ਰਮ ਦੇ ਵਿੱਚ 15, 17 ਔਰ 7, ਇਹ ਤਿੰਨੇ ਐਮਸੀ ਰਲ ਕੇ ਮਨਾ ਰਹੇ ਹਾਂ। ਇਸ ਕਰਕੇ ਵੀ ਇੱਧਰਲੇ ਪਾਸੇ ਪ੍ਰੋਗਰਾਮ ਸੱਭਿਆਚਾਰਕ ਨਹੀਂ ਹੁੰਦਾ ਸੀ ਤੀਆਂ ਦਾ। ਮੰਡੀ ਵਾਲੀ ਸਾਈਡ ਆ ਜਿਹੜਾ, ਉਹ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਨੇ। ਮੈਂ ਪਹਿਲਾਂ ਮੰਡੀ ਦੇ ਵਿੱਚ ਵੀ ਕਰਾਇਆ ਕਰਦੀ ਸੀ, ਆਪਣੀ ਛੋਟੀ ਰਾਮਲੀਲਾ ਗਰਾਊਂਡ ਦੇ ਵਿੱਚ। ਇਸ ਵਾਰ ਅਸੀਂ ਉਪਰਾਲਾ ਕਰਿਆ ਇੱਧਰਲੀ ਸਾਈਡ ਵੀ 7 ਤੇ 15 ਤੇ 17 ਨੂੰ ਜਿਹੜੀਆਂ ਸਾਡੀਆਂ ਬੀਬੀਆਂ ਨੇ, ਸਾਡੇ ਬੱਚੇ ਨੇ, ਅਸੀਂ ਇਹਨਾਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜ ਸਕੀਏ।
ਅਸੀਂ ਛੋਟਾ ਜਿਹਾ ਉਪਰਾਲਾ ਇਸ ਵਾਰ ਪਹਿਲੀ ਵਾਰ ਕਰਿਆ, ਪਰ ਪ੍ਰਮਾਤਮਾ ਦੀ ਇਸ ਤਰ੍ਹਾਂ ਦੀ ਮਿਹਰ ਹੋਈ, ਅੱਜ ਬਾਰਿਸ਼ ਹੋਣ ਕਰਕੇ ਥੋੜਾ ਸਾਡਾ ਵਿੱਚ ਵਿਘਨ ਪੈ ਗਿਆ ਤੇ ਅਸੀਂ ਇਹ ਸਾਰੀਆਂ ਮੇਰੀਆਂ ਭੈਣਾਂ ਤੋਂ ਮਾਫੀ ਵੀ ਚਾਹੁੰਦੇ ਹਾਂ। ਤੇ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਜੁਗਨੂ ਏਕਤਾ ਮੈਡਮ ਤੇ ਦਰਪਣ ਸੈਲੂਨ ਦੇ ਉੱਪਰੋਂ ਸਾਡੇ ਕੋਲੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਨਿੱਘਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਨੂੰ ਕਹਿੰਦੇ ਹਾਂ। ਅੱਗੇ ਤੋਂ ਅਸੀਂ ਚਾਹੁੰਦੇ ਹਾਂ ਵੀ ਇੱਥੇ ਜਿਹੜਾ ਪ੍ਰੋਗਰਾਮ ਕਰਿਆ ਤੇ ਵੱਧ ਤੋਂ ਵੱਧ ਸ਼ਹਿਰ ਦੀਆਂ ਔਰਤਾਂ ਪਹੁੰਚਣ। ਮੈਂ ਸੁੱਖੀ ਐਮਸੀ ਇਹਨਾਂ ਸਾਰੀਆਂ ਬੀਬੀਆਂ ਦਾ ਧੰਨਵਾਦ ਕਰਦੀ ਹਾਂ ਤੇ ਕੇਬਲ ਐਮਸੀ ਦੀ ਮੈਡਮ ਵੱਲੋਂ ਵੀ ਤੇ ਸਾਡੇ ਕੁਲਦੀਪ ਐਮਸੀ ਸਾਬਕਾ ਲਖਵਿੰਦਰ ਕੌਰ ਮੈਡਮ ਵੱਲੋਂ ਵੀ ਅਸੀਂ ਸਾਰਿਆਂ ਦਾ ਜਿਹੜਾ ਧੰਨਵਾਦ ਕਰਦੇ ਹਾਂ।
ਤੀਆਂ ਧੀਆਂ ਦਾ ਤਿਉਹਾਰ ਤੇ ਇੱਥੇ ਆਉਣ ਤੇ ਅਸੀਂ ਦਰਪਣ ਸੈਲੂਨ ਵੱਲੋਂ ਇੱਕ ਆਫਰ ਦੇਣਾ ਚਾਹੁੰਦੇ ਆ। ਜਿਹੜੇ ਵੀ ਬੱਚੇ, ਵੈਸੇ ਤਾਂ ਸਪੈਸ਼ਲੀ ਇਹ ਇਹਨਾਂ ਵਾਰਡਸ ਵਾਸਤੇ ਹੀ ਸੀ, ਜਿਹੜਾ ਤਿੰਨ ਵਾਰਡਸ ਨੇ ਮਿਲ ਕੇ ਲਗਾਇਆ ਹੋਇਆ, ਬਟ ਕੋਈ ਵੀ ਜਿਹੜਾ ਨਹੀਂ ਦੇ ਸਕਦਾ ਤਾਂ ਦਰਪਣ ਸੈਲੂਨ ਵੱਲੋਂ ਇਹ ਕੋਰਸ ਸਿਰਫ 2000 ਰੁਪਏ ਦੇ ਵਿੱਚ ਦਿੱਤਾ ਜਾਊਗਾ। ਵੈਸੇ ਤਾਂ ਇਹ ਕੋਰਸ 25-30 ਹਜ਼ਾਰ ਦਾ ਹੁੰਦਾ ਹੈ ਤੇ 2000 ਪਰ ਮੰਥ ਦੇ ਵਿੱਚ ਦਿੱਤਾ ਜਾਊਗਾ। ਇਹ ਬੱਚੇ ਤੇ ਡਿਪੈਂਡ ਕਰਦਾ ਉਹ ਕਿੰਨੀ ਦੇਰ ਦੇ ਵਿੱਚ ਕੈਚ ਕਰਦਾ। ਤਾਂ ਇਹ ਤੁਹਾਡੇ ਲਈ ਬਹੁਤ ਅੱਛੀ ਆਫਰ ਹੈ। ਜੋ ਲੋਕ ਪੇ ਨਹੀਂ ਕਰ ਸਕਦੇ, ਉਹਨਾਂ ਲਈ 2000 ਪਰ ਮੰਥ ਦੇ ਵਿੱਚ। Thank you. Good evening, ਨਮਸਤੇ, ਰਾਮ ਰਾਮ, ਆਦਾਬ। ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ, ਕਿਉਂਕਿ ਇਦਾਂ ਦਾ ਵਿਰਸਾ, ਜਿਹੜਾ ਵਿਰਸੇ ਦੇ ਨਾਲ ਜੁੜਿਆ ਮੇਲਾ ਮੈਂ ਕਦੇ ਵੇਖਿਆ ਹੀ ਨਹੀਂ ਸੀ। ਤੇ ਅਸੀਂ ਧੰਨਵਾਦ ਕਰਦੇ ਹਾਂ ਮੈਡਮ ਸੁਖੀ ਜੀ ਦਾ ਤੇ ਮੈਡਮ ਜਿਹੜੇ ਇਹਨਾਂ ਦੇ ਨਾਲ ਹੋਰ ਇਹਨਾਂ ਦੇ ਸਾਥੀ ਨੇ ਤੇ ਨੀਲਮ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਚਾਂਸ ਦਿੱਤਾ ਵੀ ਅਸੀਂ ਇੱਥੇ ਆ ਪਾਈਏ ਤੇ ਇਹ ਦੇਖ ਸਕੀਏ। ਤੀਜ ਦੇ ਇਦਾਂ ਦੇ ਮੇਲੇ ਤਾਂ ਮੈਂ ਬਹੁਤ ਅਟੈਂਡ ਕੀਤੇ ਨੇ, ਬਟ ਜਿਹੜਾ ਇਸ ਤਰ੍ਹਾਂ ਵਿਰਾਸਤ ਦੇ ਨਾਲ ਜੁੜਿਆ ਹੋਇਆ, ਉਹ ਮੇਰਾ ਸ਼ਾਇਦ ਪਹਿਲਾ ਹੀ ਹੈ, ਜਿੱਥੇ ਸੱਚੀ ਮੁੱਚੀ ਲੋਕ ਖੁਦ ਤੋਂ ਬੋਲੀਆਂ ਪਾ ਰਹੇ ਨੇ ਤੇ ਖੁਦ ਤੋਂ ਗਿੱਧਾ ਪਾ ਰਹੇ ਨੇ, ਕਿਉਂਕਿ ਆਮ ਤੌਰ ਤੇ ਡੀਜੇ ਦੇ ਉੱਤੇ ਹੀ ਨੱਚੀ ਜਾਂਦੇ ਹੁੰਦੇ ਆ ਵੀ ਬਸ ਲਗਾ ਲਿਆ ਤੇ ਨੱਚ ਲਓ। ਔਰ ਇੱਥੋਂ ਆਉਣ ਤੇ ਹੀ ਮੈਨੂੰ ਯਾਦ ਆਉਂਦਾ ਹੈ ਵੀ ਇਹ ਕਿਉਂ ਮਨਾਇਆ ਗਿਆ, ਕਿੱਥੋਂ ਸ਼ੁਰੂ ਹੋਇਆ। ਜਿੱਦਾਂ ਪਹਿਲਾਂ ਔਰਤਾਂ ਘਰਾਂ ਦੇ ਵਿੱਚ ਹੀ ਬੰਦ ਰਹਿੰਦੀਆਂ ਸੀ ਤੇ ਇਹ ਸਾਵਣ ਦਾ ਮਹੀਨਾ ਆਉਣ ਤੇ ਫਿਰ ਇਸ ਤਰ੍ਹਾਂ ਬਣਾਇਆ ਗਿਆ। ਜਿਨ੍ਹਾਂ ਨੇ ਬਣਾਇਆ, ਮੈਂ ਕਹਿੰਦੀ ਹਾਂ ਵਸਦੇ ਰਹਿਣ ਉਹ, ਜਿਨ੍ਹਾਂ ਨੇ ਇਦਾਂ ਦੀਆਂ ਰੀਤਾਂ ਸ਼ੁਰੂ ਕੀਤੀਆਂ ਵੀ ਔਰਤਾਂ ਆਪਣੇ ਮਨਾਂ ਦੇ ਭਾਵ ਆਪਦੇ ਮਨਾਂ ਦੇ ਵਿੱਚ ਹੀ ਰਹਿ ਜਾਂਦੇ ਸੀ। ਤਾਂ ਸਾਵਣ ਦੇ ਮਹੀਨੇ ਦੇ ਵਿੱਚ ਉਹ ਮਾਇਕੇ ਆਉਂਦੀਆਂ ਸੀ, ਆਪਣੇ ਮਾਇਕੇ ਆਉਂਦੀਆਂ ਤੇ ਉੱਥੋਂ ਦੇ ਇਦਾਂ ਦੇ ਮੇਲਿਆਂ ਦੇ ਵਿੱਚ ਆਪਣੇ ਮਨਾਂ ਦੇ ਭਾਵਾਂ ਨੂੰ ਇੱਕ ਦੂਜੇ ਨਾਲ ਵਿਅਕਤ ਕਰ ਸਕਦੀਆਂ ਸੀ, ਆਪਣੇ ਗਿੱਧੇ ਪਾਉਂਦੀਆਂ, ਖੁਸ਼ੀਆਂ ਮਨਾਉਂਦੀਆਂ, ਨਵੇਂ ਨਵੇਂ ਸੂਟ ਲੈਂਦੀਆਂ, ਸਹੇਲੀਆਂ ਨੂੰ ਮਿਲਦੀਆਂ, ਭਾਬੀਆਂ ਭਰਜਾਈਆਂ ਨਾਲ ਜਿੰਨਾ ਇੰਜੋਏ ਆਪਣੇ ਦਿਲ ਦੇ ਵਿੱਚ ਸਹੁਰਿਆਂ ਦਾ ਘਰ ਨਹੀਂ ਕਰ ਸਕਦੀਆਂ ਸੀ, ਉਹ ਪੇਕਿਆਂ ਦੇ ਘਰ ਆ ਕੇ ਕਰਦੀਆਂ ਸੀ। Thank you.